ਜਾਂ ਫਿਰ ਅੱਗੋਂ ਜਿਹੜੇ ਉਹਨਾਂ ਦੀ ਜਗ੍ਹਾ ਤੇ ਸੇਵਾ ਕਰਨ ਵਾਲੇ ਹੁੰਦੇ ਹਨ, ਉਹਨਾਂ ਦੇ ਨਾਲ ਈਰਖਾ ਕਰਦੇ ਹਨ। ਧੰਨ ਦੀਨ ਦੁਨੀ ਦੇ ਮਾਲਕ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਜੋ ਰੋਮ ਰੋਮ ਕੋਟ ਬ੍ਰਹਮਾਂਡ ਕੋ ਨਿਵਾਸ ਜਾਸ ਮਾਨਸ ਅਵਤਾਰ ਧਾਰ ਦਰਸ ਦਿਖਾਏ ਹੈ, ਐਸੇ ਸਤਿਗੁਰੂ ਪਰਮੇਸ਼ਰ ਸਰੂਪ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਿਸ ਵਕਤ ਸੱਚੇ ਪਾਤਸ਼ਾਹ ਜੀ ਨੇ ਸੱਚਖੰਡ ਗਮਨ ਕੀਤਾ, ਜੋਤੀ ਜੋਤ ਸਮਾਉਣਾ ਕੀਤਾ, ਉਸ ਵਕਤ ਸਾਧ ਸੰਗਤ ਜੀ ਮਾਤਾ ਸੁਲੱਖਣੀ ਜੀ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਕਿ ਸਤਿਗੁਰੂ ਪਾਤਸ਼ਾਹ ਜੀ, ਤੁਹਾਡੀ ਜਿਹੜੀ ਸੰਤਾਨ ਹੈ, ਤੁਹਾਡੇ ਜਿਹੜੇ ਸੁਪੁੱਤਰ ਹਨ, ਤੁਸੀਂ ਗੁਰਤਾ ਗੱਦੀ ਤਾਂ ਸ਼੍ਰੀ ਲਹਿਣਾ ਜੀ ਨੂੰ ਦੇ ਦਿੱਤੀ, ਪਰ ਤੁਹਾਡੇ ਜਿਹੜੇ ਸੁਪੁੱਤਰ ਹਨ ਉਹ ਕੀ ਕਰਨਗੇ, ਉਹਨਾਂ ਦਾ ਮਾਣ ਸਨਮਾਨ ਕਿਵੇਂ ਹੋਵੇਗਾ? ਮਹਾਰਾਜ ਆਖਣ ਲੱਗੇ, ਇਹ ਤਾਂ ਡਿਊਟੀਆਂ ਦਰਗਾਹ ਦੀਆਂ ਹਨ, ਧੁਰ ਦਰਗਾਹ ਤੋਂ ਜਿਨ੍ਹਾਂ ਨੂੰ ਮਿਲਣੀਆਂ ਹਨ ਉਹਨਾਂ ਨੂੰ ਮਿਲਦੀਆਂ ਹਨ। ਪਰ ਮਹਾਰਾਜ ਆਖਣ ਲੱਗੇ, ਜਿਹੜੇ ਗੁਰ ਪੀਰਾਂ ਦੇ ਪਰਿਵਾਰ ਹੁੰਦੇ ਹਨ, ਉਹ ਗੁਰੂ ਪੀਰਾਂ ਦੇ ਤਾਂ ਕੁੱਤਿਆਂ ਦੇ ਵਿੱਚ ਵੀ ਕਰਾਮਾਤਾਂ ਹੁੰਦੀਆਂ ਹਨ। ਇਹ ਤਾਂ ਸਾਡੇ ਸੁਪੁੱਤਰ ਹਨ, ਇਹ ਸਾਡਾ ਪਰਿਵਾਰ ਹੈ, ਇਹਨਾਂ ਨੂੰ ਵੀ ਸੰਗਤ ਮੰਨੇਗੀ, ਇਹਨਾਂ ਦਾ ਵੀ ਮਾਣ ਸਨਮਾਨ ਹੋਵੇਗਾ। ਇਸ ਤਰ੍ਹਾਂ ਸਾਧ ਸੰਗਤ ਜੀ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰਤਾ ਗੱਦੀ ਦੇ ਉੱਪਰ ਬਿਰਾਜਮਾਨ ਹੋਏ। ਔਰ ਜਿਸ ਵਕਤ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਜੋਤੀ ਜੋਤ ਸਮਾਉਣ ਲੱਗੇ, ਗੁਰਤਾ ਗੱਦੀ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਬਖਸ਼ਿਸ਼ ਕੀਤੀ। ਉਸ ਤੋਂ ਪਹਿਲਾਂ ਸਾਧ ਸੰਗਤ ਜੀ ਮਹਾਰਾਜ ਜੀ ਨੇ ਬਚਨ ਕੀਤਾ ਕਿ ਤੁਸੀਂ ਇੱਥੇ ਖਡੂਰ ਸਾਹਿਬ ਨਾ ਰਹੋ, ਕਿਉਂਕਿ ਸਾਡੇ ਜਿਹੜੇ ਸੁਪੁੱਤਰ ਹਨ ਉਹ ਸਾਡਾ ਪਰਿਵਾਰ ਜਿਹੜਾ ਹੈ ਤੁਹਾਡੇ ਨਾਲ ਈਰਖਾ ਕਰੇਗਾ। ਮਹਾਰਾਜ ਨੇ ਹੁਕਮ ਕੀਤਾ ਕਿ ਤੁਸੀਂ ਸ੍ਰੀ ਗੋਇੰਦਵਾਲ ਸਾਹਿਬ ਚਲੇ ਜਾਓ, ਉੱਥੇ ਭੇਜ ਦਿੱਤਾ।
ਵਾਕਿਆ ਹੀ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਬਚਨ, ਜਿਸ ਵਕਤ ਮਹਾਰਾਜ ਸੱਚੇ ਪਾਤਸ਼ਾਹ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਚਲੇ ਗਏ ਸਨ, ਥੋੜੇ ਸਮੇਂ ਤੋਂ ਬਾਅਦ ਹੀ ਬਾਬਾ ਦਾਤੂ ਜੀ ਜਿਹੜੇ ਸਨ, ਉਹਨਾਂ ਨੇ ਚੁੱਕਿਆਂ ਚੁਕਾਇਆਂ ਨੇ ਜਾ ਕੇ ਲੋਕਾਂ ਨੇ ਕਿਹਾ ਨਾ ਬਈ ਇਹ ਜਿਹੜੀ ਮਹਾਨ ਦਾਤ ਹੈ, ਤੁਸੀਂ ਗੁਰੂ ਦੇ ਸੁਪੁੱਤਰ ਹੋ, ਤੁਹਾਨੂੰ ਮਿਲਣੀ ਚਾਹੀਦੀ ਸੀ, ਤੁਸੀਂ ਇਸ ਦਾਤ ਤੋਂ ਵਾਂਝੇ ਰਹਿ ਗਏ। ਇਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਗੁਰਗੱਦੀ ਦੇ ਉੱਪਰ ਬੈਠੇ ਹਨ, ਇਹ ਸਹੀ ਨਹੀਂ ਹੋਇਆ ਹੈ। ਸਮਝਦਾਰ ਹੁੰਦੇ ਫੇਰ ਤਾਂ ਨਾਲ ਮਿਲ ਕੇ ਸੇਵਾ ਕਰਦੇ, ਢੰਗ ਦੇ ਨਾਲ ਸੇਵਾ ਕਰਦੇ, ਪਰ ਚੁੱਕਿਆ ਚੁਕਾਇਆ ਗੋਇੰਦਵਾਲ ਸਾਹਿਬ ਵਿਖੇ ਜਾ ਕੇ ਸਾਧ ਸੰਗਤ ਜੀ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਸਿੰਘਾਸਨ ਦੇ ਉੱਪਰ ਸੁਸ਼ੋਭਿਤਮਾਨ ਸਨ। ਬਾਬਾ ਦਾਤੂ ਜੀ ਨੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਲੱਤ ਹੀ ਮਾਰ ਦਿੱਤੀ। ਐਸਾ ਇਤਿਹਾਸ ਦੇ ਵਿੱਚ ਆਉਂਦਾ ਹੈ। ਇਹੋ ਜਿਹੀ ਈਰਖਾ ਹੋਇਆ ਕਰਦੀ ਹੈ, ਕਿਉਂਕਿ ਜਿੱਥੇ ਧਾਰਮਿਕ ਜਗਤ ਦੇ ਵਿੱਚ ਹੰਕਾਰ ਤੋਂ ਬਚਣ ਦੀ ਪ੍ਰੇਰਨਾ ਮਿਲਦੀ ਹੈ, ਉਪਦੇਸ਼ ਮਿਲਦਾ ਹੈ ਕਿ ਬੰਦਾ ਹਉਮੈ ਤੋਂ ਬਚੇ, ਉੱਥੇ ਈਰਖਾ ਤੋਂ ਬਚਣ ਦੀ ਵੀ ਪ੍ਰੇਰਨਾ ਮਿਲਦੀ ਹੈ। ਜੇ ਕੋਈ ਧਨ ਕਰਕੇ, ਕੋਈ ਪ੍ਰਭੁਤਾ ਕਰਕੇ, ਕੋਈ ਮਾਨ ਸਨਮਾਨ ਕਰਕੇ, ਕੋਈ ਅਧਿਆਤਮਕਤਾ ਕਰਕੇ ਅੱਗੇ ਲੰਘ ਗਿਆ ਹੈ, ਤਾਂ ਉਹਦੇ ਕੋਈ ਕਰਮ ਹੋਣਗੇ, ਉਹਦੀ ਕੋਈ ਕਮਾਈ ਹੋਵੇਗੀ, ਐਵੇਂ ਤਾਂ ਕੋਈ ਅੱਗੇ ਨਹੀਂ ਲੰਘ ਜਾਂਦਾ ਹੈ। ਤਾਂ ਮਹਾਰਾਜ ਜੀ ਫਰਮਾਉਂਦੇ ਹਨ, ਅਹਿਰਖਵਾਦ ਨਾ ਕੀਜੈ ਰੇ ਮਨ, ਸੁਕ੍ਰਿਤ ਕਰ ਕਰ ਲੀਜੈ ਰੇ ਮਨ। ਕਹਿੰਦੇ ਈਰਖਾ ਨਾ ਕਰ, ਤੂੰ ਵੀ ਸਹੀ ਢੰਗ ਦੇ ਨਾਲ ਚੱਲ, ਤੂੰ ਵੀ ਉਸ ਮੰਜ਼ਿਲ ਤੱਕ ਅੱਪੜ ਸਕਦਾ ਹੈ। ਨਿਮਰਤਾ ਦੀ ਮੂਰਤ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਜਿਸ ਵਕਤ ਸਿੰਘਾਸਨ ਤੋਂ ਹੇਠਾਂ ਡਿੱਗਦੇ ਹਨ, ਤਾਂ ਸਾਧ ਸੰਗਤ ਜੀ ਉਸ ਵਕਤ ਫਿਰ ਮਹਾਰਾਜ ਜੀ ਨੇ ਬਚਨ ਕੀਤੇ, ਇੱਕ ਤਉ ਸੇਵਾ ਕਰਤ ਰਹਿਓ ਹਉ, ਦੁਤੀਏ ਬੈ ਤੇ ਬਿਰਧ ਭਇਓ ਹਉ। ਕਿਉਂਕਿ ਅੱਜ ਕੱਲ੍ਹ ਕਈ ਕਹਿ ਦਿੰਦੇ ਹਨ ਨਾ ਬੱਚੇ, ਨਹੀਂ ਜੀ ਅਸੀਂ ਜਿੰਮ ਦੇ ਵਿੱਚ ਜਾਈਏ ਤਾਂ ਸਾਡਾ ਸਰੀਰ ਮਜ਼ਬੂਤ ਹੋਵੇਗਾ, ਪਰ ਕਹਿੰਦੇ ਨਹੀਂ, ਜਿਹੜੇ ਸੇਵਾ ਕਰਦੇ ਹਨ ਨਾ ਉਹਨਾਂ ਦਾ ਸਰੀਰ ਬੜਾ ਪੱਕਾ ਹੁੰਦਾ ਹੈ, ਬੜਾ ਮਜ਼ਬੂਤ ਹੋ ਜਾਂਦਾ ਹੈ ਸੇਵਾ ਕਰ ਕਰਕੇ।
ਇਕ ਤਉ ਸੇਵਾ ਕਰਤ ਰਹਿਓ ਹਉ, ਦੁਤੀਏ ਭੈ ਤੇ ਬਿਰਧ ਭਇਓ ਹਉ। ਜਾਂ ਤੇ ਅਧਿਕ ਸਰੀਰ ਕਠੋਰਾ, ਤੁਮਰੇ ਚਰਨ ਮਿਰਦੁਲ ਨਹਿ ਥੋਰਾ। ਆਖਣ ਲੱਗੇ, ਤੁਸੀਂ ਗੁਰੂ ਪੁੱਤਰ ਹੋ, ਤੁਹਾਡਾ ਸਰੀਰ ਬੜਾ ਕੋਮਲ ਹੈ, ਤੁਹਾਡੇ ਚਰਨ ਬੜੇ ਕੋਮਲ ਹਨ, ਕਿਧਰੇ ਤੁਹਾਡੇ ਚਰਨਾਂ ਨੂੰ ਚੋਟ ਲੱਗੀ ਹੋਈ ਹੋਵੇਗੀ, ਚਰਨਾਂ ਨੂੰ ਘੁੱਟਣ ਲੱਗ ਪਏ। ਸਾਧ ਸੰਗਤ ਜੀ, ਭਾਵੇਂ ਸਤਪੁਰਸ਼ ਕਿਸੇ ਦਾ ਬੁਰਾ ਨਹੀਂ ਸੋਚਦੇ ਹਨ, ਬੁਰਾ ਨਹੀਂ ਮੰਗਦੇ ਹਨ, ਕਿਸੇ ਦਾ ਬੁਰਾ ਨਹੀਂ ਕਰਦੇ ਹਨ, ਪਰ ਇਹ ਗੱਲ ਨਹੀਂ ਹੈ ਕਿ ਜਿਹੜੇ ਸਤਪੁਰਸ਼ਾਂ ਦਾ ਬੁਰਾ ਕਰਦੇ ਹਨ ਉਹਨਾਂ ਦਾ ਬੁਰਾ ਨਹੀਂ ਹੁੰਦਾ। ਸਭ ਸੰਦੇ ਆਗਾਸ ਕੋ ਕਿਉ ਪਹੁੰਚੇ ਬਾਣ, ਅੱਗੇ ਉਹ ਅਗੰਮ ਹੈ ਵਾਹੇ ਦੜ ਜਾਣ। ਕੋਈ ਆਕਾਸ਼ ਵੱਲ ਤੀਰ ਮਾਰਦਾ ਹੈ, ਮੁੜ ਕੇ ਉਹਨੂੰ ਹੀ ਆ ਕੇ ਲੱਗਦਾ ਹੈ, ਸਤਿਗੁਰੂ ਜੀ ਫਰਮਾਉਂਦੇ ਹਨ। ਪਰ ਮਹਾਰਾਜ ਜੀ ਨੇ ਪਾਵਨ ਗੁਰਬਾਣੀ ਦੇ ਵਿੱਚ ਸਾਨੂੰ ਸਿੱਖਿਆ ਦਿੱਤੀ ਹੈ ਕਿ ਜਿਹੜੇ ਇਸ ਤਰ੍ਹਾਂ ਸਤਪੁਰਸ਼ਾਂ ਨੂੰ ਮਾੜਾ ਆਖਦੇ ਹਨ, ਉਹਨਾਂ ਦੀ ਨਿੰਦਾ ਕਰਦੇ ਹਨ, ਉਹਨਾਂ ਨੂੰ ਨੀਵਾਂ ਦਿਖਾਉਂਦੇ ਹਨ, ਉਹਨਾਂ ਦੇ ਨਾਲ ਮਾੜਾ ਕਰਦੇ ਹਨ, ਕਹਿੰਦੇ ਭਾਵੇਂ ਸਤਪੁਰਸ਼ ਕਿਸੇ ਨੂੰ ਮਾੜਾ ਨਹੀਂ ਆਖਦੇ ਹਨ, ਪਰ ਫਿਰ ਵੀ ਉਹਨਾਂ ਨੂੰ ਆਪਣੀ ਕੀਤੀ ਦਾ ਫਲ ਪਾਉਣਾ ਪੈਂਦਾ ਹੈ। ਲੱਤ ਦੇ ਵਿੱਚੋਂ ਐਸੀ ਦਰਦ ਸ਼ੁਰੂ ਹੋਈ ਜਿਹੜੀ ਸਾਧ ਸੰਗਤ ਜੀ ਕਿਸੇ ਤਰੀਕੇ ਦੇ ਨਾਲ ਠੀਕ ਨਹੀਂ ਹੋ ਰਹੀ ਸੀ। ਕਹਿੰਦੇ ਬਾਕੀ ਜਿਹੜੇ ਦੁੱਖ ਰੋਗ ਕੋਈ ਹੁੰਦੇ ਹਨ ਉਹਨਾਂ ਦਾ ਤਾਂ ਉਪਚਾਰ ਹੋ ਸਕਦਾ ਹੈ, ਪਰ ਜਿਹੜੇ ਸਤਪੁਰਸ਼ਾਂ ਦੇ ਘਰੋਂ ਧੱਕੇ ਜਾਂਦੇ ਹਨ ਉਹਨਾਂ ਦਾ ਕੋਈ ਉਪਚਾਰ ਨਹੀਂ ਹੁੰਦਾ। ਇਤਿਹਾਸ ਦੇ ਅੰਦਰ ਬਚਨ ਆਉਂਦੇ ਹਨ, ਕਹਿੰਦੇ ਇਸ ਤਰ੍ਹਾਂ ਜੇਕਰ ਕੋਈ ਅੱਗ ਦੇ ਵਿੱਚ ਹੱਥ ਪਾ ਕੇ ਕੱਢਣਾ ਚਾਹਵੇ ਤਾਂ ਕੱਢ ਸਕਦਾ ਹੈ, ਝੱਟ ਪਾਓ ਹੱਥ ਨੂੰ ਬਾਹਰ ਕੱਢ ਲਓ, ਪਰ ਉਸੇ ਅੱਗ ਦੇ ਵਿੱਚ ਜੇ ਕਿਤੇ ਲੋਹਾ ਗਰਮ ਹੋਇਆ ਹੋਇਆ ਹੋਵੇ ਨਾ, ਜੇ ਬੰਦਾ ਆਖੇ ਮੈਂ ਉਸ ਲੋਹੇ ਨੂੰ ਹੱਥ ਲਾ ਕੇ ਪਿੱਛੇ ਕਰ ਲਵਾਂ, ਕਹਿੰਦੇ ਉਹ ਨਹੀਂ ਕਰ ਸਕਦਾ। ਪਰਮੇਸ਼ਰ ਦੇ ਪਿਆਰੇ ਬ੍ਰਹਮ ਅਗਨੀ ਦੇ ਨਾਲ ਲਾਲ ਹੋ ਜਾਂਦੇ ਹਨ, ਉਹਨਾਂ ਦੇ ਨਾਲ ਧੱਕਾ ਕਰਕੇ, ਉਹਨਾਂ ਦੇ ਨਾਲ ਮਾੜਾ ਕਰਕੇ ਕੋਈ ਬਚ ਨਹੀਂ ਸਕਦਾ। ਇਸ ਕਰਕੇ ਸਾਧ ਸੰਗਤ ਜੀ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਕੋਈ ਬਚਨ ਨਹੀਂ ਕੀਤਾ ਸੀ, ਬਸ ਨਿਮਰਤਾ ਦੇ ਹੀ ਬਚਨ ਕੀਤੇ। ਪਰ ਦਾਤੂ ਜੀ ਦੀ ਲੱਤ ਦੇ ਵਿੱਚੋਂ ਜਿਹੜੀ ਦਰਦ ਸੀ ਉਹ ਹੋਣੀ ਸ਼ੁਰੂ ਹੋ ਗਈ ਸੀ।
ਸਾਧ ਸੰਗਤ ਜੀ, ਇਸ ਤਰ੍ਹਾਂ ਦਾ ਇਤਿਹਾਸ ਅੱਗੇ ਤੋਂ ਅੱਗੇ ਚੱਲਦਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੂੰ ਵੀ ਗੁਰੂ ਅਮਰਦਾਸ ਜੀ ਨੇ ਇਹ ਕਹਿ ਦਿੱਤਾ ਸੀ ਵੀ ਤੁਸੀਂ ਨਵਾਂ ਨਗਰ ਵਸਾਓ, ਇੱਥੇ ਨਾ ਰਹੋ। ਸਾਧ ਸੰਗਤ ਜੀ, ਹੋਰ ਵੀ ਦਾਸ ਨੇ ਇਸ ਤਰ੍ਹਾਂ ਕਈ ਸੰਪਰਦਾਵਾਂ ਦੇ ਵਿੱਚ ਕਈ ਸਾਧੂ ਸੰਤਾਂ ਦੇ ਪਰਿਵਾਰ ਦੇਖੇ ਹਨ। ਜੇਕਰ ਉਹ ਸਾਧੂ ਸੰਤ ਦੀ ਸੇਵਾ ਅੱਗੋਂ ਕਿਸੇ ਹੋਰ ਮਹਾਂਪੁਰਸ਼ ਨੂੰ ਮਿਲਦੀ ਹੈ ਨਾ, ਤਾਂ ਉਹ ਪਰਿਵਾਰ ਵਾਲੇ ਉਸ ਸਾਧੂ ਸੰਤ ਦੇ ਨਾਲ ਈਰਖਾ ਕਰਨ ਲੱਗ ਪੈਂਦੇ ਹਨ। ਦਾਸ ਨੇ ਕਈ ਇਸ ਤਰ੍ਹਾਂ ਦੇ ਪਰਿਵਾਰ ਦੇਖੇ ਹਨ। ਨਾਮ ਲੈਣਾ ਯੋਗ ਨਹੀਂ ਹੋਇਆ ਕਰਦਾ ਹੈ, ਪਰ ਸਾਧ ਸੰਗਤ ਜੀ, ਇਸ ਪਰਿਵਾਰ ਨੂੰ ਦੇਖ ਕੇ ਬੜੀ ਭਾਰੀ ਪ੍ਰਸੰਨਤਾ ਹੁੰਦੀ ਹੈ। ਮਹਾਂਪੁਰਸ਼ਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਸੇਵਾ ਨਿਭਾਉਂਦੇ ਹਨ, ਕਰਦੇ ਹਨ। ਦਾਸ ਦਾ ਅਕਸਰ ਹੀ ਅਨੰਦਪੁਰ ਸਾਹਿਬ ਨੂੰ ਜਦ ਆਉਣਾ ਜਾਣਾ ਹੁੰਦਾ ਹੈ, ਇੱਥੇ ਦਰਸ਼ਨ ਕਰਕੇ ਜਾਈਦਾ ਹੈ। ਬਾਬਾ ਆਸਾ ਸਿੰਘ ਜੀ ਸਾਹਮਣੇ ਦਰਵਾਜ਼ੇ ਦੇ ਲਾਗੇ ਬੈਠੇ ਹੋਇਆ ਕਰਦੇ ਸਨ। ਪ੍ਰਸ਼ਾਦ ਦੀ ਸੇਵਾ ਕਰਨੀ, ਛੋਟੇ ਛੋਟੇ ਬੱਚਿਆਂ ਨੂੰ ਟੌਫੀਆਂ ਦੇਣੀਆਂ ਅਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਕਹਿਣਾ ਵੀ ਬੋਲੋ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਕਹਿ ਕੇ ਫਿਰ ਟੌਫੀ ਦੇਣੀ ਬੱਚਿਆਂ ਨੂੰ, ਸਾਰਿਆਂ ਨੂੰ ਵਾਹਿਗੁਰੂ ਦਾ ਜਾਪ ਕਰਵਾਉਣਾ। ਬਾਬਾ ਜਰਨੈਲ ਸਿੰਘ ਜੀ ਨੇ ਵੀ ਦੱਸਿਆ ਸੀ ਉਧਰ ਪਰਿਵਾਰ ਦੇ ਵਿੱਚ ਘਰ, ਹੁਣ ਵੀ ਗੁਰਮੁਖ ਪਿਆਰੇ ਜਿਵੇਂ ਦੱਸ ਰਹੇ ਹਨ, ਕਿੰਨਾ ਵੱਡਾ ਬਾਬਾ ਜੀ ਦਾ ਪਰਿਵਾਰ ਦਾ ਨਿਤਨੇਮ ਸੀ, ਕਿੰਨਾ ਵੱਡਾ ਇਹਨਾਂ ਦਾ ਨੇਮ ਸੀ। ਕਿਉਂਕਿ ਨੇਮ ਨਿਭਾਉਂਦਿਆਂ ਨਿਭਾਉਂਦਿਆਂ, ਨੇਮ ਕਰਦਿਆਂ ਕਰਦਿਆਂ ਫਿਰ ਸਾਧ ਸੰਗਤ ਜੀ ਹਿਰਦੇ ਦੇ ਵਿੱਚ ਪ੍ਰੇਮ ਪੈਦਾ ਹੋ ਜਾਂਦਾ ਹੈ। ਜੇ ਨੇਮ ਬੰਦਾ ਸਹੀ ਤਰੀਕੇ ਦੇ ਨਾਲ ਨਿਭਾਈ ਜਾਵੇ, ਮਾਲਕ ਫਿਰ ਕਿਰਪਾ ਕਰਦੇ, ਰਹਿਮਤ ਕਰਦੇ। ਸੇਵਾ ਦੀਆਂ ਬੜੀਆਂ ਵੱਡੀਆਂ ਬਰਕਤਾਂ ਹਨ, ਸਿਮਰਨ ਦੀਆਂ ਬਹੁਤ ਵੱਡੀਆਂ ਬਰਕਤਾਂ ਹਨ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਦੇ ਬਚਨ ਆਉਂਦੇ ਹਨ, ਕਹਿੰਦੇ ਧ੍ਰਿਗ ਸਿਰ ਜੋ ਗੁਰ ਨਾ ਨਿਵੈ ਗੁਰ ਲੱਗੈ ਨਾ ਚਰਣੀ, ਧ੍ਰਿਗ ਲੋਇਨ ਗੁਰ ਦਰਸ਼ ਵਿਣ ਵੇਖੈ ਪਰ ਤਰਣੀ, ਧ੍ਰਿਗ ਜਿਹਵਾ ਗੁਰ ਸ਼ਬਦ ਵਿਣ ਹੋਰ ਮੰਤਰ ਸਿਮਰਨੀ, ਧ੍ਰਿਗ ਸਰਵਣ ਉਪਦੇਸ਼ ਵਿਣ ਸੁਣ ਸੁਰਤ ਨ ਧਰਨੀ। ਕਹਿੰਦੇ ਉਹ ਕੰਨ ਤਿਰਕਾਰ ਯੋਗ ਹਨ ਜਿਹੜੇ ਗੁਰੂ ਦਾ ਹਰ ਜਸ ਨਹੀਂ ਸੁਣਦੇ ਹਨ, ਕੀਰਤਨ ਨਹੀਂ ਸੁਣਦੇ ਹਨ, ਗੁਰਮਤਿ ਦੀ ਵਿਚਾਰ ਨਹੀਂ ਸੁਣਦੇ ਹਨ। ਉਹ ਨੇਤਰ ਤਿਰਕਾਰ ਯੋਗ ਹਨ ਜਿਹੜੇ ਕਹਿੰਦੇ ਗੁਰੂ ਦੇ ਭਾਵਨਾ ਦੇ ਨਾਲ ਗੁਰੂ ਰੂਪ ਦੇ ਵਿੱਚ ਦਰਸ਼ਨ ਨਹੀਂ ਕਰਦੇ ਹਨ, ਪਰਾਇਆ ਰੂਪ ਮੈਲੀ ਭਾਵਨਾ ਦੇ ਨਾਲ ਤੱਕਦੇ ਹਨ।
ਉਹ ਸਿਰ ਕਹਿੰਦੇ ਧਿਰਕਾਰ ਯੋਗ ਹੈ ਜਿਹੜਾ ਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਨਹੀਂ ਝੁਕਦਾ ਹੈ। ਫਰਮਾਉਂਦੇ ਹਨ ਨਾ ਭਗਤ ਜਨ, ਇਸ ਤਨ ਧਨ ਕੋ ਕਿਆ ਗਰਬਈਆ, RAM ਨਾਮ ਕਾਹੇ ਨਾ ਦ੍ਰਿੜਈਆ। ਧ੍ਰਿਗ ਸਰਵਣ ਉਪਦੇਸ਼ ਵਿਣ ਸੁਣ ਸੁਰਤ ਨ ਧਰਣੀ। ਭਾਈ ਸਾਹਿਬ ਜੀ ਕਹਿੰਦੇ ਬਿਨ ਸੇਵਾ ਧ੍ਰਿਗ ਹੱਥ ਪੈਰ ਘੋਰ ਨਿਹਫਲ ਕਰਨੀ। ਪੀਰ ਮੁਰੀਦਾਂ ਪਿਰਹੜੇ ਸੁਖ ਸਤਿਗੁਰ ਸ਼ਰਣੀ। ਉਹ ਹੱਥ ਪੈਰ ਧਿਰਕਾਰ ਯੋਗ ਹਨ ਜਿਹੜੇ ਸੇਵਾ ਦੇ ਵਿੱਚ ਨਹੀਂ ਲੱਗਦੇ ਹਨ। ਇਹਨਾਂ ਦੇ ਨਾਲ ਹੀ ਸਰੀਰ ਦੀ ਪਵਿੱਤਰਤਾਈ ਹੁੰਦੀ ਹੈ, ਸਰੀਰ ਦੀ ਸਫਲਤਾਈ ਹੁੰਦੀ ਹੈ। ਬਹੁਤ ਸਾਰੇ ਐਸੇ ਐਸੇ ਇਤਿਹਾਸਕ ਪ੍ਰਮਾਣ ਸਿੱਖ ਜਗਤ ਦੇ ਵਿੱਚ ਆਉਂਦੇ ਹਨ। ਦਾਸ ਜ਼ਿਆਦਾ ਸਮਾਂ ਨਹੀਂ ਲਵੇਗਾ। ਜਿਸ ਤਰ੍ਹਾਂ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਬਚਨ ਕਹਿ ਦਿੱਤਾ ਸੀ ਨਾ, ਇਸ ਜਿਹੜਾ ਮੁਰਦਾ ਸਰੀਰ ਪਿਆ ਹੋਇਆ ਹੈ ਇਹ ਅਪਵਿੱਤਰ ਹੈ, ਕਿਉਂਕਿ ਇਹਨੇ ਹੱਥਾਂ ਦੇ ਨਾਲ ਕਦੇ ਸੇਵਾ ਨਹੀਂ ਕੀਤੀ ਤੇ ਪੈਰਾਂ ਦੇ ਨਾਲ ਕਦੇ ਸੰਗਤ ਦੇ ਵਿੱਚ ਚੱਲ ਕੇ ਨਹੀਂ ਗਿਆ। ਔਰ ਜਿਹੜੇ ਪੈਰ ਰੋਜ਼-ਰੋਜ਼ ਗੁਰੂ ਦੇ ਦਰਬਾਰ ਦੇ ਵਿੱਚ ਚੱਲ ਕੇ ਜਾਂਦੇ ਹਨ, ਉਹ ਪੈਰ ਤਾਂ ਫਿਰ ਕਹਿੰਦੇ ਪੂਜਣ ਯੋਗ ਹੋ ਜਾਂਦੇ ਹਨ। ਸਭ ਚਿਹਨ ਛੱਡ ਪੂਜੀਐਨ ਕੌਣ ਕਰਮ ਕਮਾਂਦੇ, ਗੁਰ ਚਰਨੀ ਸਾਧ ਸੰਗਤੀ ਮਿਤ ਚੱਲ ਚੱਲ ਜਾਂਦੇ। ਰੋਜ਼ ਦਰਸ਼ਨ ਕਰਨ ਵਾਸਤੇ ਜਾਣਾ ਹੈ, ਰੋਜ਼ ਗੁਰੂ ਦੀ ਹਾਜ਼ਰੀ ਦੇ ਵਿੱਚ ਜਾਣਾ ਹੈ, ਹਾਜ਼ਰੀ ਭਰਨੀ ਹੈ। ਔਰ ਸਫਲਤਾ ਹੀ ਕਿਵੇਂ ਹੈ, ਇਹ ਵੀ ਭਾਈ ਗੁਰਦਾਸ ਸਾਹਿਬ ਜੀ ਨੇ ਫਰਮਾਇਆ ਹੈ। ਚਿਰੰਕਾਲ ਮਾਨਸ ਜਨਮ ਅਮੋਲ ਪਾਏ, ਸਫਲ ਜਨਮ ਗੁਰ ਚਰਨ ਸ਼ਰਨ ਕੈ। ਲੋਚਨ ਅਮੋਲ ਗੁਰ ਦਰਸ਼ ਅਮੋਲ ਦੇਖੇ, ਸਰਵਣ ਅਮੋਲ ਗੁਰ ਬਚਨ ਧਰਨ ਕੈ। ਨਾਸਕਾ ਅਮੋਲ ਚਰਨਾਰਵਿੰਦ ਬਾਸ਼ਨਾ ਕੈ, ਰਸਨ ਅਮੋਲ ਗੁਰ ਮੰਤਰ ਸਿਮਰਨ ਕੈ। ਹਸਤ ਅਮੋਲ ਗੁਰਦੇਵ ਸੇਵ ਕੈ ਸਫਲ, ਚਰਨ ਅਮੋਲ ਪ੍ਰਦਛਣਾ ਕਰਨ ਕੈ। ਕਹਿੰਦੇ ਉਹਨਾਂ ਹੱਥਾਂ ਦੀ ਕੋਈ ਕੀ ਕੀਮਤ ਪਾ ਸਕਦਾ ਹੈ ਜਿਨ੍ਹਾਂ ਹੱਥਾਂ ਨੇ ਭਾਂਡੇ ਮਾਂਜੇ ਹਨ ਲੰਗਰ ਦੇ, ਝਾੜੂ ਦਿੱਤਾ ਹੈ, ਦਰੀਆਂ ਵਿਛਾਈਆਂ ਹਨ, ਜਿਨ੍ਹਾਂ ਹੱਥਾਂ ਨੇ ਸੇਵਾ ਕੀਤੀ ਹੈ। ਸਾਧ ਸੰਗਤ ਜੀ ਕਿਤਨੀਆਂ ਬਰਕਤਾਂ ਦਾ ਭਾਈ ਗੁਰਦਾਸ ਸਾਹਿਬ ਜੀ ਜ਼ਿਕਰ ਕਰਦੇ ਹਨ। ਜੇ ਕਿਧਰੇ ਕਹਿੰਦੇ ਮਨ ਲਾ ਕੇ ਸੇਵਾ ਕਰਨ ਦੀ ਜਾਚ ਆ ਜਾਵੇ ਨਾ, ਹੱਥਾਂ ਦੇ ਨਾਲ ਸੇਵਾ ਕਰੇ, ਰਸਨਾ ਦੇ ਨਾਲ ਸਿਮਰਨ ਕਰੇ। ਹੁਣ ਕਾਰ ਸੇਵਾ ਵਾਲੇ ਮਹਾਂਪੁਰਸ਼ ਇਹ ਨਹੀਂ ਸਿੱਧਾ ਆ ਕੇ ਕਹਿੰਦੇ ਵੀ ਲਓ ਜੀ ਪ੍ਰਸ਼ਾਦਾ ਲੈ ਲਓ, ਪ੍ਰਸ਼ਾਦਾ ਵਾਹਿਗੁਰੂ ਜੀ, ਜਲ ਵਾਹਿਗੁਰੂ ਜੀ, ਭਾਜਾ ਵਾਹਿਗੁਰੂ ਜੀ, ਨਾਲੇ ਸੇਵਾ ਹੋਈ ਜਾਂਦੀ, ਨਾਲੇ ਸਿਮਰਨ ਹੋਈ ਜਾਂਦਾ। ਇਸ ਢੰਗ ਦੇ ਨਾਲ ਸੇਵਾ ਕਰਦੇ। ਔਰ ਸਾਧ ਸੰਗਤ ਜੀ, ਸੇਵਾ ਸਿਮਰਨ ਦੀਆਂ ਬਹੁਤ ਵੱਡੀਆਂ ਬਰਕਤਾਂ ਹਨ। ਇੰਦਰਪੁਰੀ ਲੱਖ ਰਾਜ ਨੀਰ ਭਰਾਵਣੀ, ਲੱਖ ਸੁਰਗ ਸਿਰਤਾਜ ਗਲਾ ਪਿਹਾਵਣੀ, ਰਿੱਧ ਸਿੱਧ ਨਿਧ ਲੱਖ ਸਾਜ ਚੁੱਲ ਚੁਕਾਵਣੀ। ਦੇਖੋ ਸਧਾਰਨ ਸੇਵਾਵਾਂ ਦਾ ਕਿੱਡਾ ਕਿੱਡਾ ਵੱਡਾ ਫਲ ਦੱਸਿਆ ਗਿਆ ਹੈ। ਕਹਿੰਦੇ ਇੰਦਰਪੁਰੀ ਲੱਖ ਰਾਜ ਨੀਰ ਭਰਾਵਣੀ, ਪਾਣੀ ਦੀ ਸੇਵਾ ਕੋਈ ਕਰੇ ਗੁਰੂ ਕੇ ਲੰਗਰ ਦੇ ਵਿੱਚ, ਗੁਰੂ ਘਰ ਦੇ ਵਿੱਚ, ਕਹਿੰਦੇ ਸਮਝ ਲਓ ਵੀ ਇੰਦਰਪੁਰੀ ਦਾ ਰਾਜ ਉਹਦੇ ਕਦਮਾਂ ਦੇ ਵਿੱਚ ਆ ਜਾਂਦਾ। ਇੰਨਾ ਉਹਨੂੰ ਸਕੂਨ ਮਿਲਦਾ ਹੈ, ਇੰਨਾ ਉਹਨੂੰ ਸੁੱਖ ਮਿਲਦਾ ਹੈ। ਜਿਵੇਂ ਕਹਿੰਦੇ ਵੱਡੇ ਵੱਡੇ ਜਿਹੜੇ ਸਵਰਗਾਂ ਦੇ ਰਾਜੇ ਵੀ ਇੰਨੇ ਸਕੂਨ ਦੇ ਵਿੱਚ ਨਹੀਂ ਹੋਣਗੇ, ਇੰਨਾ ਉਹਨੂੰ ਸਕੂਨ ਮਿਲਦਾ ਹੈ ਸੇਵਾ ਕਰਨ ਦੇ ਨਾਲ। ਕੋਈ ਕਰਕੇ ਦੇਖ ਲਵੇ ਫਿਰ ਪਤਾ ਲੱਗਦਾ। ਘਰ ਦੇ ਕੰਮ ਆਪਾਂ ਰੋਜ਼ ਕਰਦੇ ਹਾਂ, ਕਿੰਨੇ ਕਿੰਨੇ ਘੰਟੇ ਕੰਮ ਕਰਦੇ ਹਾਂ, ਪਰ ਕਿਧਰੇ ਅੱਧਾ ਘੰਟਾ ਹੀ ਕੋਈ ਭਾਂਡੇ ਮਾਂਜ ਕੇ ਦੇਖ ਲਵੇ, ਝਾੜੂ ਲਾ ਕੇ ਦੇਖ ਲਵੇ, ਉਹਨੂੰ ਪਤਾ ਲੱਗੇਗਾ ਵੀ ਮੈਨੂੰ ਕਿੰਨਾ ਸਕੂਨ ਮਿਲਿਆ, ਕਿੰਨਾ ਸੁੱਖ ਮਿਲਿਆ। ਇੰਦਰਪੁਰੀ ਲੱਖ ਰਾਜ ਨੀਰ ਭਰਾਵਣੀ, ਲੱਖ ਸੁਰਗ ਸਿਰ ਤਾਜ ਗਲਾ ਪਿਹਾਵਣੀ। ਪੁਰਾਤਨ ਸੇਵਾਵਾਂ ਦਾ ਜ਼ਿਕਰ ਕੀਤਾ ਵੀ ਜਿਵੇਂ ਚੱਕੀ ਪੀਸਣ ਦੀ ਸੇਵਾ ਕਰਦੇ ਸਨ, ਜਿਵੇਂ ਲੰਗਰ ਦੇ ਵਿੱਚ ਬਾਲਣ ਦੀ ਸੇਵਾ ਕਰਦੇ ਸਨ। ਵਿਦਵਾਨਾਂ ਨੇ ਤਾਂ ਕਿਹਾ ਹੈ ਨਾ ਵੀ ਇੱਕ ਤਰ੍ਹਾਂ ਦੀ ਰਿੱਧੀ ਹੁੰਦੀ ਹੈ, ਨੌ ਤਰ੍ਹਾਂ ਦੀ ਨਿਧੀ ਹੁੰਦੀ ਹੈ, ਅਠਾਰਾਂ ਤਰ੍ਹਾਂ ਦੀ ਸਿੱਧੀ ਹੁੰਦੀ ਹੈ। ਪਰ ਭਾਈ ਸਾਹਿਬ ਜੀ ਕਹਿੰਦੇ ਜਿਹੜੇ ਗੁਰਮੁਖ ਸੇਵਾ ਕਰ ਲੈਂਦੇ ਹਨ ਨਾ, ਮਨ ਨੀਵਾਂ ਕਰਕੇ ਜਣਾਉਂਦੇ ਨਹੀਂ ਹਨ। ਇਸ ਗੱਲ ਦਾ ਬੜਾ ਧਿਆਨ ਰੱਖਣਾ ਪੈਂਦਾ। ਜਿਵੇਂ ਸੰਸਾਰੀ ਧਨ ਵੀ ਕਮਾਉਣਾ ਵੀ ਔਖਾ ਹੈ, ਸਮਾਜ ਦੇ ਲੋਕ ਕਹਿ ਕਹਿੰਦੇ ਇਹਨੂੰ ਸੰਭਾਲਣ ਦੀ ਜਾਂਚ ਨਹੀਂ ਆਈ। ਚਲੋ ਉਹ ਤਾਂ ਸਾਰੇ ਸੰਭਾਲ ਹੀ ਲੈਂਦੇ ਹਨ, ਪਰ ਇਸੇ ਤਰ੍ਹਾਂ ਸੇਵਾ ਸਿਮਰਨ ਦੀ ਕਮਾਈ, ਇਹ ਨਾਮ ਦਾ ਧਨ ਵੀ ਜਿਹੜਾ ਹੈ, ਜਿੱਥੇ ਕਮਾਉਣਾ ਔਖਾ ਹੈ ਉੱਥੇ ਸੰਭਾਲਣਾ ਉਹਦੇ ਨਾਲੋਂ ਵੀ ਔਖਾ ਹੁੰਦਾ ਹੈ। ਮਤ ਥੋੜੀ ਸੇਵ ਗਵਾਈਐ, ਥੋੜੀ ਮਤ ਦੇ ਨਾਲ ਬੰਦਾ ਜੋ ਮਰਜ਼ੀ ਬੋਲੀ ਜਾਂਦਾ, ਉਹਦੇ ਨਾਲ ਫਿਰ ਸੇਵਾ ਦੇ ਵਿੱਚ ਪਸਤੀ ਆ ਜਾਂਦੀ ਹੈ, ਗਿਰਾਵਟ ਆ ਜਾਂਦੀ ਹੈ, ਉਹਨੂੰ ਸੰਭਾਲਣਾ ਪੈਂਦਾ ਹੈ। ਜਿਹੜੇ ਫਿਰ ਕਹਿੰਦੇ ਸੰਭਾਲ ਲੈਂਦੇ ਹਨ, ਭਾਈ ਸਾਹਿਬ ਜੀ ਕਹਿੰਦੇ ਲੱਖਾਂ ਹੀ ਤਰ੍ਹਾਂ ਦੀਆਂ ਰਿੱਧੀਆਂ, ਲੱਖਾਂ ਹੀ ਤਰ੍ਹਾਂ ਦੀਆਂ ਨਿਧੀਆਂ, ਲੱਖਾਂ ਹੀ ਤਰ੍ਹਾਂ ਦੀਆਂ ਸਿੱਧੀਆਂ ਉਹਨਾਂ ਗੁਰਮੁਖਾਂ ਦੇ ਕਦਮਾਂ ਦੇ ਵਿੱਚ ਆ ਜਾਂਦੀਆਂ।
ਸੋ ਸਾਧ ਸੰਗਤ ਜੀ, ਇਹ ਜੋ ਗੁਰਮੁਖ ਪਰਿਵਾਰ ਹੈ, ਅੱਗੋਂ ਪਰਿਵਾਰ ਵੀ ਮਹਾਰਾਜ ਜੀ ਦੀ ਬੜੀ ਕਿਰਪਾ ਹੈ, ਮਹਾਂਪੁਰਸ਼ਾਂ ਦੇ ਨਾਲ ਜੁੜੇ ਹੋਏ। ਬਚਨ ਆਉਂਦੇ ਹਨ, ਜਾਣ ਨਾ ਦੇਸਾਂ ਸੋਢੀਓ, ਹੋਸ ਅਜਰ ਨ ਜਰਿਆ ਜਾਵੈ, ਘਰ ਹੀ ਕੀ ਵਥ ਘਰੇ ਸਮਾਵੈ। ਚਲੋ ਜੇਕਰ ਤਾਂ ਘਰ ਦੇ ਵਿੱਚ ਕੋਈ ਲਾਇਕ ਨਹੀਂ, ਫਿਰ ਤਾਂ ਬਖਸ਼ਿਸ਼ਾਂ ਬਾਹਰ ਚਲੇ ਜਾਂਦੀਆਂ, ਪਰ ਜੇ ਘਰ ਦੇ ਵਿੱਚ ਹੀ ਕੋਈ ਲਾਇਕ ਹੋਵੇ, ਫਿਰ ਘਰ ਦੀ ਵਸਤੂ ਘਰ ਦੇ ਵਿੱਚ ਹੀ ਰਹਿ ਜਾਂਦੀ। ਇਸੇ ਤਰ੍ਹਾਂ ਸਾਧ ਸੰਗਤ ਜੀ, ਜਿਸ ਤਰ੍ਹਾਂ ਬਾਬਾ ਆਸਾ ਸਿੰਘ ਜੀ, ਮਹਾਰਾਜ ਜੀ ਦੀ ਬੜੀ ਕਿਰਪਾ ਸੀ, ਸਿਹਤ ਪੱਖੋਂ ਵੀ ਮਹਾਰਾਜ ਨੇ ਬੜੀ ਕਿਰਪਾ ਰੱਖੀ, ਕਿਉਂਕਿ ਜਿੱਥੇ ਪਰਮੇਸ਼ਰ ਦਾ ਨਾਮ ਆ ਜਾਵੇ, ਸੇਵਾ ਸਿਮਰਨ ਆ ਜਾਵੇ, ਉੱਥੇ ਫਿਰ ਬੰਦੇ ਦੀ ਚੜ੍ਹਦੀ ਕਲਾ ਹੀ ਰਹਿੰਦੀ, ਜਿੱਧਰ ਨੂੰ ਜਾਂਦਾ ਹੈ ਜੈ ਜੈਕਾਰ ਹੀ ਹੁੰਦੀ। ਜਿਨ੍ਹਾਂ ਦੀ ਜੜ ਮਜ਼ਬੂਤ ਹੁੰਦੀ ਹੈ ਨਾ, ਟਾਹਣੀਆਂ ਪੱਤੀਆਂ ਪੱਤੇ ਜਿੰਨੇ ਮਰਜ਼ੀ ਆਕਾਸ਼ ਦੇ ਵਿੱਚ ਲੈ ਜਾਣ, ਫਿਰ ਉਹ ਡੋਲਦੇ ਨਹੀਂ ਹਨ। ਜੇ ਜੜ ਕਮਜ਼ੋਰ ਹੋਵੇ, ਫਿਰ ਵੱਡੇ ਵੱਡੇ ਰੁੱਖ ਢਹਿ ਪੈਂਦੇ। ਜੇ ਮਕਾਨ ਦੀ ਨੀਂਹ ਮਜ਼ਬੂਤ ਹੈ, ਜਿੰਨੀ ਮਰਜ਼ੀ ਬਿਲਡਿੰਗਾਂ ਬਣਾ ਲਓ, ਉੱਚੀਆਂ ਲੈ ਜਾਓ, ਫਿਰ ਉਹ ਕਾਇਮ ਰਹਿੰਦੀ। ਜਿਵੇਂ ਗੁਰਮੁਖ ਪਿਆਰੇ ਦੱਸ ਰਹੇ ਸਨ, ਮਹੀਨੇ ਬਾਅਦ ਸਹਿਜ ਪਾਠ ਕਰਨਾ ਕੋਈ ਸੌਖਾ ਕੰਮ ਨਹੀਂ ਹੈ, ਬੜੀ ਲਗਨ ਦਾ ਕੰਮ ਹੈ, ਬੜੀ ਮਿਹਨਤ ਦਾ ਕੰਮ ਹੈ। ਮਹਾਰਾਜ ਕਿਰਪਾ ਕਰੇ ਤਾਂ ਹੀ ਇਹ ਸੰਭਵ ਹੋ ਸਕਦਾ ਹੈ। ਸਾਧ ਸੰਗਤ ਜੀ, ਇਸ ਤਰ੍ਹਾਂ ਬਾਬਾ ਆਸਾ ਸਿੰਘ ਜੀ ਦਾ ਜੀਵਨ ਵਾਕਿਆ ਹੀ ਗੁਰਮੁਖਾਂ ਵਾਲਾ ਜੀਵਨ ਸੀ। ਇਹਨਾਂ ਨੇ ਆਪਣੇ ਜੀਵਨ ਦੇ ਵਿੱਚ ਸੇਵਾ ਕੀਤੀ, ਸਿਮਰਨ ਕੀਤਾ, ਆਪਣੇ ਜੀਵਨ ਨੂੰ ਸਫਲਾ ਬਣਾਇਆ। ਅੱਗੋਂ ਬੱਚਿਆਂ ਨੂੰ ਵੀ ਇਸ ਤਰ੍ਹਾਂ ਦੀ ਜਿਹੜੀ ਪ੍ਰੇਰਣਾ ਹੈ ਸਾਧ ਸੰਗਤ ਜੀ, ਉਹ ਗੁਰਮੁਖ ਪਿਆਰੇ ਨੇ ਦੇਣਾ ਕੀਤੀ ਹੈ। ਮਹਾਰਾਜ ਕਿਰਪਾ ਕਰਨ, ਇਹੋ ਜਿਹੀਆਂ ਜਿਹੜੀਆਂ ਰੂਹਾਂ ਹਨ, ਸੋ ਸਾਧ ਸੰਗਤ ਜੀ ਸਮਾਜ ਦਾ ਭਲਾ ਕਰਦੀਆਂ, ਪ੍ਰੇਰਣਾ ਸਰੋਤ ਹੋਇਆ ਕਰਦੀਆਂ ਹਨ। ਦਾਸ ਨੇ ਵੀ ਆਉਣਾ, ਜਦੋਂ ਲੰਘਣਾ, ਕਦੀ ਘੰਟਾ ਅੱਧਾ ਘੰਟਾ ਮਹਾਂਪੁਰਸ਼ਾਂ ਦੇ ਲਾਗੇ ਬੈਠੇ ਰਹਿਣਾ, ਉਹਨਾਂ ਦੇ ਕੋਲੋਂ ਬਚਨ ਸੁਣਦੇ ਰਹਿਣਾ। ਵੱਡੇ ਸੰਤਾਂ ਦੇ ਬਹੁਤ ਪ੍ਰੇਮ ਕਰਦੇ ਸਨ। ਸੋ ਸਾਧ ਸੰਗਤ ਜੀ, ਇਹੀ ਆਪਾਂ ਸਾਰਿਆਂ ਨੇ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰਨੀ ਹੈ। ਜਾਣੇ ਅਣਜਾਣੇ ਕਈ ਤਰ੍ਹਾਂ ਦੀਆਂ ਕਮੀਆਂ ਵੀ ਰਹਿ ਜਾਂਦੀਆਂ ਹਨ, ਪੂਰਾ ਪਰਮੇਸ਼ਰ ਹੀ ਹੈ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾ। ਮਹਾਰਾਜ ਭੁੱਲਾਂ ਨਾ ਚਿਤਾਰਦਿਆਂ ਹੋਇਆਂ ਵਿਛੜੀ ਆਤਮਾ ਨੂੰ ਸਦੀਵ ਕਾਲ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਬਹੁਤ ਸਾਰੀਆਂ ਧਾਰਮਿਕ ਅਤੇ ਰਾਜਨੀਤਿਕ ਸ਼ਖਸੀਅਤਾਂ, ਜਿਨ੍ਹਾਂ ਦੇ ਵਿੱਚ ਕਾਰ ਸੇਵਾ ਵਾਲੇ ਮਹਾਂਪੁਰਸ਼ ਸੰਤ ਬਾਬਾ ਸੁੱਚਾ ਸਿੰਘ ਜੀ ਔਰ ਇਸੇ ਤਰ੍ਹਾਂ ਸੰਤ ਬਾਬਾ ਸਤਨਾਮ ਸਿੰਘ ਜੀ, ਹੋਰ ਵੀ ਗੁਰਮੁਖ ਪਿਆਰੇ ਰਾਜਨੀਤਿਕ ਧਾਰਮਿਕ ਸ਼ਖਸੀਅਤਾਂ ਨੇ ਸ਼ਮੂਲੀਅਤ ਕੀਤੀ ਹੈ। ਸਭ ਨੂੰ ਜੀਓ ਆਇਆਂ ਨੂੰ ਬਹੁਤ ਬਹੁਤ ਹਾਰਦਿਕ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।